ਤੇ ਜਦੋਂ ਭਾਈ ਮਰਦਾਨਾ ਜੀ ਸੰਸਾਰ ਨੂੰ ਅਲਵਿਦਾ ਕਹਿਣ ਲੱਗੇ ਨਾ, ਤੇ ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ, ਭਾਈ ਮਰਦਾਨਿਆ ਮੰਗ ਕੀ ਮੰਗਦਾ ਏ? ਤੇਰਾ ਅੰਤਲਾ ਸਮਾਂ ਆ ਗਿਆ, ਕੀ ਦਈਏ ਤੈਨੂੰ? ਭਾਈ ਮਰਦਾਨਾ ਕਹਿਣ ਲੱਗਾ ਕਿ ਅੰਤਲੇ ਸਮੇਂ ਦਾ ਮੌਤ ਦਾ ਡਰ ਕੋਈ ਨਹੀਂ, ਪਰ ਮਾਲਕਾ ਕਿਰਪਾ ਕਰੀਂ, ਤੂੰ ਮੇਰੇ ਕੋਲ ਹੋਣਾ ਚਾਹੀਦਾ, ਤੇਰੇ ਚਰਨ ਮੇਰੇ ਕੋਲ ਹੋਣੇ ਚਾਹੀਦੇ ਨੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਨੂੰ ਨਹੀਂ ਹੋਰ ਕੋਈ ਚਾਹੀਦਾ। ਤੇ ਗੁਰੂ ਨਾਨਕ ਦੇਵ ਜੀ ਨੇ ਉੱਥੇ ਬਚਨ ਕਿਹਾ ਏ, ਸਤਿਗੁਰੂ ਕਹਿਣ ਲੱਗੇ, ਭਾਈ ਮਰਦਾਨਿਆ ਅਸੀਂ ਤੇਰੇ ਤੋਂ ਦੂਰ ਨਹੀਂ ਆ, ਤੂੰ ਸਾਡੇ ਨਾਲ ਹੀ ਰਵੇਂਗਾ। ਆ ਜ਼ਿੰਦਗੀ ਸੰਸਾਰ ਦਾ ਜੀਵਨ ਵੀ ਤੂੰ ਸਾਡੇ ਨਾਲ ਬਤੀਤ ਕੀਤਾ ਹੈ ਅੰਤਲੇ ਸਮੇਂ ਤੱਕ, ਤੇ ਹੁਣ ਵੀ ਅਗਾਂਹ ਵੀ ਤੂੰ ਸਾਡੇ ਨਾਲ ਹੀ ਰਵੇਂਗਾ। ਭਾਈ ਮਰਦਾਨੇ ਦੇ ਇੰਨੀ ਕਿਰਪਾ ਕੀਤੀ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਹਿੰਦੇ ਹੇ ਮਾਲਕ ਕਿਰਪਾ ਕਰ, ਜਨ ਨਾਨਕ ਕੈ ਮਨ ਆਨੰਦ ਹੋਤ ਹੈ, ਹਰ ਦਰਸ਼ਨ ਨਿਮਖ ਦਿਖਾਈ। ਇੱਕ ਨਿਮਖ ਮਾਤਰ ਵੀ ਮਾਲਕਾ ਹੇ ਵਾਹਿਗੁਰੂ ਪਰਮਾਤਮਾ ਕਿਰਪਾ ਕਰ, ਅੱਖ ਝਮੱਕਣ ਜਿੰਨੇ ਵੀ ਸਮੇਂ ਦੀ ਇਸੇ ਤਰ੍ਹਾਂ ਵਾਸਤੇ ਮੇਰੇ ਤੇ ਕਿਰਪਾ ਕਰ, ਆਪਣਾ ਮੈਨੂੰ ਦਰਸ਼ਨ ਦੇਣਾ ਕਰ, ਮੇਰੇ ਤੇ ਐਸੀ ਕਿਰਪਾ ਕਰ ਦੇਣਾ ਕਰ, ਐਸੀ ਬਖਸ਼ਿਸ਼ ਕਰ ਦੇ ਤਾਂ ਜੋ ਮੈਂ ਉਸ ਮਾਲਕ ਦੇ ਪਰਮਾਤਮਾ ਦੇ ਦਰ ਘਰ ਦੇ ਵਿੱਚ ਪ੍ਰਵਾਨ ਹੋ ਜਾਵਾਂ ਤੇ ਮੇਰੇ ਇਸੇ ਤਰ੍ਹਾਂ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਮੇਰੇ ਤੇ ਬਖਸ਼ਿਸ਼ ਹੋ ਜਾਵੇ। ਗੁਰੂ ਪਿਆਰਿਓ, ਗੁਰੂ ਦੇ ਅੱਗੇ ਅਰਦਾਸ ਜਿਹੜੀ ਹੈ ਨਾ, ਹਰ ਕਾਰਜ ਸਵਾਰ ਦਿੰਦੀ ਹੈ, ਹਰ ਕਾਰਜ। ਸਤਿਗੁਰੂ ਜੀ ਆਪਣੀ ਪਵਿੱਤਰ ਬਾਣੀ ਦੇ ਵਿੱਚ ਬਚਨ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਆਇਓ ਸਰਣ ਤਿਉਹਾਰੀ, ਮਿਲੈ ਸੂਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ। ਤੇ ਅੱਗੇ ਬਚਨ ਗੁਰੂ ਅਰਜਨ ਦੇਵ ਜੀ ਨੇ ਕਿਹਾ, ਅਵਰ ਨਾ ਸੂਝੈ ਦੂਜੀ ਠਾਹਰ। ਅਵਰ ਦਾ ਅਰਥ ਹੈ ਹੋਰ, ਤੇਰੇ ਦਰ ਘਰ ਤੋਂ ਬਗੈਰ ਮੈਨੂੰ ਦੂਜਾ ਟਿਕਾਣਾ ਹੀ ਕੋਈ ਨਹੀਂ ਦੀਦਾ। ਹੇ ਮਾਲਕਾ ਤੇਰੇ ਘਰ ਤੋਂ ਬਗੈਰ। ਗੁਰਮੁਖੋ ਕਦੀ ਇਹ ਵੇਖਿਓ, ਗੁਰੂ ਤੋਂ ਰੱਬ ਤੋਂ ਬਗੈਰ ਕਿਸੇ ਟਿਕਾਣੇ ਨੂੰ ਹੋਰ ਨੂੰ ਲੱਭਣ ਦਾ ਯਤਨ ਨਾ ਕਰਿਓ, ਕਿਉਂਕਿ ਕਿਸੇ ਦੇ ਕੋਲੋਂ ਕੁਝ ਨਹੀਂ ਸਵਰਦਾ, ਕੋਈ ਨਹੀਂ ਸਵਰਦਾ। ਕਿਉਂਕਿ ਅੱਜ ਕੱਲ੍ਹ ਦੇਹਧਾਰੀ ਬਾਬਿਆਂ ਦਾ ਵੀ ਚੰਗਾ ਜ਼ਮਾਨਾ ਚੱਲ ਰਿਹਾ ਏ, ਮੁਸਲਮਾਨਾਂ ਦੀਆਂ ਕਬਰਾਂ ਤੇ ਤੇਲ ਪਾਉਣ ਦਾ ਸਮਾਂ ਵੀ ਬੜਾ ਚੱਲ ਰਿਹਾ ਏ, ਜਠੇਰਿਆਂ ਨੂੰ ਮੱਥਾ ਟੇਕਣ ਦਾ ਵੀ ਬੜਾ ਸਮਾਂ ਚੱਲ ਰਿਹਾ ਏ, ਇਸੇ ਤਰ੍ਹਾਂ ਚੌਂਕੀਆਂ ਭਰਨ ਵਾਲੇ ਬਾਬਿਆਂ ਦੀਆਂ ਵੀ ਦੁਕਾਨਦਾਰੀਆਂ ਬੜੀਆਂ ਚੱਲ ਰਹੀਆਂ, ਪਰ ਗੁਰਮੁਖੋ ਹੈ ਸਾਰੇ ਖਾਲੀ ਦੇ ਖਾਲੀ। ਭਰਿਆ ਏ ਤੇ ਗੁਰੂ ਨਾਨਕ ਦੇਵ ਜੀ ਦੇ ਘਰ ਦਾ ਦਰ ਘਰ ਭਰਿਆ ਹੋਇਆ ਏ। ਇਸ ਕਰਕੇ ਉਹਦੇ ਅੱਗੇ ਅਰਦਾਸ ਕਰੋ। ਖੁਦਾ ਮਨਜ਼ੂਰ ਕਰਤਾ ਦੁਆ ਜਬ ਦਿਲ ਸੇ ਹੋਤੀ ਹੈ, ਮੁਸ਼ਕਲ ਤੋਂ ਜਈ ਹੈ ਜੇ ਮੁਸ਼ਕਲ ਸੇ ਹੋਤੀ ਹੈ, ਜੋ ਬਾਤ ਦੁਆ ਸੇ ਬਣ ਨਾ ਸਕੇ ਉਹ ਬਾਤ ਦੁਆ ਸੇ ਹੋਤੀ ਹੈ। ਜਦ ਕਾਮਲ ਮੁਰਸ਼ਦ ਮਿਲਤੇ ਹੈਂ ਤੇ ਬਾਤ ਖੁਦਾ ਸੇ ਹੋਤੀ ਹੈ। ਇਸ ਕਰਕੇ ਗੁਰੂ ਅੱਗੇ ਅਰਦਾਸ ਕਰੀਏ ਕਿ ਮਾਲਕਾ ਤੇਰੇ ਦਰ ਘਰ ਤੋਂ ਬਗੈਰ ਹੋਰ ਕੋਈ ਦੂਜਾ ਮੈਨੂੰ ਟਿਕਾਣਾ ਨਹੀਂ ਦੀਦਾ, ਸਾਡੇ ਤੇ ਕਿਰਪਾ ਕਰ, ਸਾਨੂੰ ਦਰਸ਼ਨਾਂ ਦੀ ਤਾਂਘ ਹੈ, ਤੇਰੇ ਚਰਨਾਂ ਦੇ ਆਸਰੇ ਦੀ ਤਾਂਘ ਹੈ, ਤੇ ਕਿਰਪਾ ਕਰ ਸਾਨੂੰ ਇਹ ਦਰਸ਼ਨਾਂ ਦੀ ਤਾਂਘ ਸਾਡੀ ਜਿਹੜੀ ਹੈ ਇਹ ਪੂਰੀ ਕਰ ਦੇਣਾ ਕਰ।